ਹੈਲੋ, ਕੌਣ ਜੀ?
ਤੁਸੀਂ ਕੌਣ ਜੀ?
ਮੈਂ ਮਨਜੀਤ ਸਿੰਘ ਮਾਹੂਆਣਾ ਬੋਲਦਾ ਜੀ।
ਜੀ ਵੀਰ ਜੀ।
ਮਨਜੀਤ ਸਿੰਘ ਖਾਲਸਾ ਮੇਰਾ ਨਾਂ।
ਹਾਂਜੀ, ਲਾਈਵ ਵੀਡੀਓ ਦੇਖ ਰਹੇ
ਜੀ ਵੀਰ ਜੀ।
ਮੇਰੇ ਕੋਲੇ ਅਹੁਦਾ ਜੀ ਇੱਕ ਸਾਲਾਂ ਤੋਂ ਨਹੀਂ,
ਮੇਰੇ ਸਾਰੇ ਹੀ ਵਾਲਮੀਕਨ ਮੂਲ ਨਿਵਾਸੀ ਸਮਾਜ ਨੂੰ,
ਜੀ
ਕਈ ਸਾਲਾਂ ਤੋਂ ਏਕਨੂਰ ਖਾਲਸਾ ਫੌਜ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਪੰਜਾਬ।
ਮੇਰੇ ਪੰਜਾਬ ਦੇ ਵਿੱਚ ਵਸਦੇ ਵਾਲਮੀਕਨ ਮੂਲ ਨਿਵਾਸੀ ਸਮਾਜ ਨੂੰ, ਪੂਰੇ ਭਾਰਤ ਵਿੱਚ ਵਸਦੇ ਵਾਲਮੀਕਨ ਮੂਲ ਨਿਵਾਸੀ ਸਮਾਜ ਨੂੰ
ਜੀ
ਤੁਸੀਂ
ਹੁਕਮ ਕਰੋ ਜੀ।
ਮੇਰੇ ਵੱਲੋਂ ਯਾਨੀ ਕਿ ਦੀਪ ਦਸ਼ੰਦ ਵੱਲੋਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ।
ਕਿਹਦੇ ਤੋਂ ਤੁਸੀਂ ਕਿਹਦੇ ਤੋਂ ਇਹ ਜਾਣਕਾਰੀ ਇਕੱਠੀ ਕੀਤੀ ਹੈ ਕਿ ਉਹਦੀ ਮਾਂ ਬੋਲ ਪਈ ਵਿਸ਼ਵਦੀਪ ਦੀ ਤੇ ਤੁਸੀਂ ਉਹਦੇ ਆਧਾਰ ਤੇ ਕਹਿਣ ਲੱਗ ਪਏ ਵੀ ਬਹੁਤ ਚੰਗਾ ਉਹ?
ਸੋ ਦੋਸਤੋ, ਸਭ ਤੋਂ ਪਹਿਲਾਂ
ਮੈਂ
ਸਾਨੂੰ ਕਿਸੇ ਨੂੰ ਪਿੰਡ ਵਾਲਿਆਂ ਨੂੰ ਤਾਂ ਪੁੱਛ ਲਓ ਵੀ ਇਹ ਬੰਦਾ ਕਿੰਨਾ ਕੁ
ਆਪਣੀ ਪੂਰੀ ਕੌਮ ਨੂੰ, ਪੂਰੇ
ਕੋਈ ਗੱਲ ਨਹੀਂ, ਤੁਸੀਂ
ਚੰਗਾ ਤੇ
ਸਮਾਜ ਨੂੰ
ਦੱਸ ਦਿਓ,
ਕਿੰਨਾ ਕੁ ਮਾੜਾ ਜੀ।
ਮੈਂ ਗੱਲ ਦੱਸ ਦਵਾਂ
ਤੁਸੀਂ ਦੱਸ ਦਿਓ
ਹੁਣ ਮੈਂ ਆਪਦੀ ਦੱਸ ਦਿਆਂ ਵੀ ਮੈਂ ਕੌਣ ਆ ਤੇ ਕੀ ਆ।
ਕਿ ਪ੍ਰਸ਼ਾਸਨ ਨੂੰ ਝੁਕਣਾ ਪਿਆ
ਜੀ।
ਅਸੀਂ ਤਿੰਨ ਚ ਚੱਲੇ ਆ ਗੁਰੂ ਦੀ ਸੇਵਾ ਵਾਸਤੇ ਤੇ ਸਿਰ ਤਲੀ ਤੇ ਧਰ ਕੇ ਚੱਲੇ ਆ।
ਤੇ ਤੁਹਾਡੀ ਜਿੱਤ ਹੋਈ ਹੈ, ਸਾਡੇ ਏਕੇ ਦੀ ਜਿੱਤ ਹੋਈ ਹੈ, ਸਾਡੀ
ਅੱਛਾ ਜੀ।
ਤਿੰਨ ਤੋਂ ਚੱਲੇ ਅਸੀਂ, ਪੰਦਰਾਂ ਤੱਕ ਚੱਲੇ।
ਕੌਮ ਦੀ ਜਿੱਤ ਹੋਈ ਹੈ, ਵਾਲਮੀਕੀ ਮਜ਼ਹਬੀ ਸਿੱਖ ਸਮਾਜ ਦੀ ਜਿੱਤ ਹੋਈ ਹੈ।
ਜਦੋਂ ਸਾਨੂੰ ਕੁਛ ਨਹੀਂ ਗਾਂਹ ਦਿਸਿਆ ਨਾ ਵੀ ਹੁਣ ਬਣਦਾ ਕੁਛ ਨਹੀਂ, ਤੇ ਚੁੱਪ ਕਰਕੇ ਬਹਿ ਗਏ।
ਜਿੱਤ ਕਿਸ ਤਰ੍ਹਾਂ?
ਹੂੰ।
ਹੁਣੇ ਹੁਣੇ ਖਬਰ ਜਿਹੜੀ ਆਈ ਹੈ, ਜਿਹੜੀ ਵਿਸ਼ਵਦੀਪ ਦੇ ਪਰਿਵਾਰ ਦੇ ਨਾਲ ਹੁਣੇ ਗੱਲ ਹੋਈ ਹੈ ਦੋਸਤੋ, ਔਰ ਸਭ ਤੋਂ ਪਹਿਲੀ ਵੀਡੀਓ
ਨਾ ਅਸੀਂ ਅੱਜ ਤੱਕ ਸੋਸ਼ਲ ਮੀਡੀਆ ਤੇ ਆਏ ਆ ਤੇ ਨਾ ਕਿਸੇ ਨੂੰ ਦੱਸਿਆ। ਅੱਜ ਸਾਡੇ ਪਿੰਡ ਦਾ ਮਸਲਾ ਆਉਣਾ ਕਰਕੇ ਸਾਨੂੰ ਮਜਬੂਰੀ 'ਚ ਤੁਹਾਨੂੰ ਗੱਲ ਕਹਿਣੀ ਪਈ ਸਾਨੂੰ।
ਹੂੰ।
ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜਦੋਂ
ਅੱਛਾ।
ਅਸੀਂ ਡੱਬ ਵਾਲਾ ਫੂਕਣ 'ਚ ਮੂਹਰੇ ਸੀਗੇ ਜਿੱਦਣ ਹਰਮੰਦਰ ਸਿੰਘ ਸ਼ਹੀਦ ਹੋਇਆ।
ਵੀਰ ਵਿਸ਼ਵਦੀਪ ਦਾ, ਛੋਟੇ ਵੀਰ ਵਿਸ਼ਵਦੀਪ ਦਾ ਜਦੋਂ ਮਸਲਾ ਕ੍ਰੀਏਟ ਹੋਇਆ, ਝੂਠਾ ਪਰਚਾ ਹੋਇਆ ਸੀ, ਉਦੋਂ ਵੀ ਸਭ ਤੋਂ ਪਹਿਲੀ ਵੀਡੀਓ ਤੁਹਾਡੇ ਭਰਾ ਨੇ, ਤੁਹਾਡੇ ਵੀਰ
ਓਕੇ
ਦਮਦਮਾ ਸਾਹਿਬ ਤੋਂ ਅਸੀਂ ਫੈਸਲੇ ਕਰਦੇ ਸੀ।
ਦੀਪ ਦਸ਼ਾਨੰਦ ਨੇ ਉਸ ਵੀਰ ਦੇ ਹੱਕ ਵਿੱਚ ਪਾਈ, ਐਸੀ ਸਮਾਜ ਦੇ ਹੱਕ ਵਿੱਚ
ਜੀ।
ਆਨੰਦਗੜ੍ਹ ਗਿਆਨੀ ਕੁਲਵੰਤ ਸਿੰਘ ਆਨੰਦਗੜ੍ਹ ਸਾਡਾ ਜਥੇਦਾਰ ਬਣਾਇਆ ਸੀ, ਉਹਦੀ ਅਗਵਾਈ ਹੇਠ ਅਸੀਂ ਚੱਲਦੇ ਸੀ।
ਪਾਈ, ਤੇ ਉਹਨਾਂ ਦੇ ਘਰ ਦੇ ਵਿੱਚ ਵੀ ਸਭ ਤੋਂ ਪਹਿਲਾਂ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਪਰਿਵਾਰ ਨੂੰ ਕਿਹਾ ਕਿ ਤਨੋ ਮਨੋ ਧਨੋ
ਸਾਡਾ ਬਹੁਤ ਲੰਮਾ ਚੌੜਾ ਕਾਫਲਾ ਹੁੰਦਾ ਸੀ।
ਜੀ।
ਦੀਪ ਦਸ਼ਾਨੰਦ ਦੇ ਪੂਰੀ ਰਾਵਣ ਸੈਨਾ ਦੀ ਟੀਮ ਜਿਹੜੀ ਉਸ ਪਰਿਵਾਰ ਦੇ
ਬਹੁਤ ਸਾਲ ਅਸੀਂ ਸੇਵਾ ਕੀਤੀ।
ਹੂੰ।
ਅਖੀਰੀ ਸਾਡਾ ਜਦੋਂ ਸਰਸੇ ਵਾਲੇ ਦੇ ਡੇਰੇ ਰੋਕਣ ਵਾਸਤੇ ਅਸੀਂ ਜਥੇ ਤੋਰਨੇ ਸੀਗੇ,
ਨਾਲ ਖੜੀ ਹੈ। ਤੇ ਅੱਜ ਦੋਸਤੋ ਹੁਣੇ ਹੁਣੇ ਖਬਰ ਆਈ ਹੈ, ਪਰਿਵਾਰ ਦੇ ਨਾਲ ਗੱਲ ਹੋਈ ਹੈ
ਜੀ।
ਜਿਹਦੇ ਵਿੱਚ ਦਾਸ ਦੀ ਡਿਊਟੀ ਲੱਗੀ, ਜਿਹਦੇ 'ਚ ਉੱਥੇ ਧੜੇ
ਕਿ ਵੀਰ ਵਿਸ਼ਵਦੀਪ ਤੇ ਕੀਤਾ ਗਿਆ
ਨਹੀਂ
ਸੀਗੇ।
ਜਿਹੜਾ ਝੂਠਾ ਪਰਚਾ
ਨਹੀਂ, ਚਲੋ ਚਲੋ ਛੱਡੋ ਤੁਸੀਂ, ਇਹਦੇ ਵਿੱਚ
ਤੁਹਾਨੂੰ ਮੈਂ ਦੱਸ ਦਿਆਂ ਨਾ,
ਜਿਹੜਾ ਉਹ ਕੈਂਸਲ ਕਰ ਦਿੱਤਾ
ਤੁਹਾਡਾ ਕੀ ਰੋਲ ਹੈ
ਥੋੜ੍ਹੀ
ਗਿਆ,
ਪਹਿਲਾਂ ਮੈਨੂੰ ਇਹ ਦੱਸੋ ਤੁਸੀਂ।
ਜਾਣਕਾਰੀ ਦੇ ਦਿਆਂ ਵੀ ਮੈਂ ਕੋਈ
ਨਹੀਂ, ਜਾਣਕਾਰੀ
ਤੇ ਨਾਲ ਹੀ ਨਾਲ
ਐਵੇਂ ਆ
ਮੈਨੂੰ ਮਿਲ ਗਈ ਹੈ, ਜਾਣਕਾਰੀ ਮੈਨੂੰ ਮਿਲ ਗਈ ਹੈ।
ਬਸ ਥੋੜੇ ਦੇਰ ਦੇ ਵਿੱਚ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਜਿਹੜੀ ਉਸ ਨੂੰ ਜੇਲੋਂ ਜਿਹੜਾ ਬਾਇਜ਼ਤ ਬਰੀ ਵੀ ਕਰ ਦਿੱਤਾ ਜਾਏਗਾ।
ਤੁਸੀਂ ਇਹ ਦੱਸੋ ਵੀ ਇਹਦੇ ਵਿੱਚ ਤੁਹਾਡਾ ਕੀ ਰੋਲ ਆ ਤੁਹਾਨੂੰ, ਕਿਉਂਕਿ ਮੈਂ ਤੁਹਾਡੀ ਤਾਂ ਗੱਲ ਹੀ ਨਹੀਂ ਕੀਤੀ।
ਤੇ ਸਾਡੇ ਏਕੇ ਦੀ ਜਿੱਤ ਹੈ, ਸਾਡੀ ਕੌਮ ਦੀ ਜਿੱਤ ਹੈ, ਸਾਡੇ ਸਮਾਜ ਦੀ ਜਿੱਤ ਹੈ
ਸਾਡੀ ਗੱਲ ਹੀ ਕੀਤੀ ਹੈ ਨਾ, ਸਾਡਾ ਸਾਰਾ ਕੁਝ ਸਾਡਾ ਹੀ ਆਇਆ ਇਹਦੇ 'ਚ।
ਕਿੱਦਾਂ?
ਕਿ ਪ੍ਰਸ਼ਾਸਨ ਨੂੰ ਜਿਹੜਾ ਘੁਟਨਿਆਂ ਦੇ ਬਲ ਝੁਕਣਾ
ਸਾਡੀ ਕਣਕ ਚੱਕੀ ਗਈ ਮੰਡੀ 'ਚੋਂ।
ਅੱਛਾ।
ਪਿਆ ਤੇ ਉਹਨਾਂ ਲੋਕਾਂ ਨੂੰ ਵੀ ਝੁਕਣਾ ਪਿਆ ਜਿਨ੍ਹਾਂ ਦੀ ਧੌਣ ਵਿੱਚ ਜਾਤ ਦਾ ਕਿੱਲਾ।
ਸਾਡੇ ਪਿੰਡ ਦੀ ਕਣਕ ਘੱਟੋ ਘੱਟ ਹਜ਼ਾਰ ਕੱਟਾ ਚੱਕੀ ਹੈ, ਕਿਸੇ ਦੇ ਸੱਠ ਕੱਟੇ, ਕਿਸੇ ਦੇ ਵੀਹ ਗੱਟੇ, ਕਿਸੇ ਦੇ ਦਸ ਗੱਟੇ।
ਤੇ ਦੋਸਤੋ ਦੂਸਰੀ ਗੱਲ ਦੱਸ ਦਵਾਂ
ਵਿਸ਼ਵਦੀਪ ਨੇ?
ਵਿਸ਼ਵਦੀਪ ਨੇ ਚੁਕਾਈ ਹੈ।
ਕਿ ਇਹ ਮਾਮਲਾ ਵਿਸ਼ਵਦੀਪ ਦਾ ਨਹੀਂ ਸੀ,
ਅੱਛਾ।
ਜੇ ਚੱਕਣ ਵਾਲਾ ਜ਼ਿਮੀਂਦਾਰ ਬੋਲਿਆ, ਉਹਦੇ ਗਲ ਪਏ,
ਇਹ ਮਾਮਲਾ ਸੀ ਪੂਰੇ ਐਸੀ ਭਾਈਚਾਰੇ ਦਾ, ਸਮੂਹ ਐਸੀ
ਅੱਛਾ।
ਥਾਣੇ 'ਚ ਜਾ ਕੇ ਗਲ ਪਏ।
ਸਮਾਜ ਦਾ, ਕਿਉਂਕਿ ਇਹ ਸਾਡੀ ਤਾਕਤ ਹੈ, ਇਹ ਵਾਲਮੀਕਨ
ਥਾਣੇ ਦੀ ਵੀ ਸ਼ਾਇਦ ਤੁਹਾਡੇ ਕੋਲ ਵੀਡੀਓ ਹੋਊਗੀ। ਉਲਟਾ ਥਾਣੇ ਵਾਲਿਆਂ ਦੇ ਗਲ ਪੈ ਕੇ ਇਹ ਆਏ ਆ।
ਅੱਛਾ।
ਮਜ਼ਹਬੀ ਸਿੱਖ ਸਮਾਜ ਦੀ ਤਾਕਤ ਹੈ।
ਇੱਕ ਬਲੈਕਮੇਲ ਸਿਸਟਮ ਸ਼ੁਰੂ ਕੀਤਾ ਸੀ ਇਸ ਬੰਦੇ ਨੇ।
ਤੇ ਜਦੋਂ ਤਾਕਤ ਕੋਈ ਸੁਣਨ ਵਰਦੀ ਹੈ
ਅੱਛਾ।
ਮੈਂ ਇਹਦੇ ਨਾਲ ਹੁੰਦਾ ਸੀ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਮੁੱਦੇ ਦੀ ਗੱਲ ਕਰਦਾ ਸੀ, ਮੈਂ ਇਹਦੀ ਮਦਦ ਕਰਦਾ ਸੀ ਹਰ ਇੱਕ ਪੱਖੋਂ।
ਤੇ ਫਿਰ ਮਨੂਵਾਦੀਆਂ ਦੇ ਸਿੱਧੇ ਜਬਾੜਿਆਂ 'ਚ ਠੁੱਕਦੀ ਆ। ਤੇ ਇਹ ਤੁਹਾਡੀ ਤਾਕਤ ਦਾ ਵਧਾਈ ਹੈ ਸਾਰਿਆਂ ਨੂੰ ਹੀ, ਪੂਰੀ ਕੌਮ
ਅੱਛਾ।
ਅਸੀਂ ਇਹਦੇ ਨਾਲ ਤੁਰਦੇ ਸੀ।
ਨੂੰ, ਸਾਰੀ ਜਥੇਬੰਦੀਆਂ ਨੂੰ,
ਹੂੰ।
ਪਰ ਜਿਹੜੀ ਤੁਸੀਂ ਗੱਲ ਕਹਿਤੀ ਨਾ ਵੀ ਉਹ ਬੋਲੀ ਹੋਈ ਨਹੀਂ, ਤਿੰਨ ਵਾਰੀ ਬਾਬੇ ਦਾ ਨੰਬਰ ਦੇਣਾ
ਕਿ ਜਿਨ੍ਹਾਂ ਨੇ ਦੀਪ ਦਸ਼ਾਨੰਦ ਦੀ ਵੀਡੀਓ ਨੂੰ ਦੇਖ ਕੇ ਹਰ ਪਾਸੇ ਹੱਲਾ ਮਾਰਿਆ, ਵੀਡੀਓ ਤੋਂ ਵੀਡੀਓ
ਮੈਂ ਮੈਂ
ਗੁਰਦੁਆਰੇ ਵਾਲੇ ਦਾ,
ਪਾਈਆਂ, ਵੀਡੀਓ ਨੂੰ ਉਹਦੇ ਪਰਿਵਾਰ ਦੇ ਵਿੱਚ ਖੜ ਕੇ ਜਿਹੜੀ ਵੀਡੀਓ ਪਾਈ ਗਈ
ਮੈਂ ਮੈਂ ਇਹ ਗੱਲ ਕਹੀ ਨਹੀਂ ਬੋਲੀ ਹੋਈ ਨਹੀਂ।
ਤਿੰਨ ਵਾਰੀ ਅਨਾਉਂਸਮੈਂਟ ਹੋਈ ਪਿੰਡ 'ਚ ਵੀ
ਸੀ ਉਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ।
ਵੀਰੇ, ਮੈਂ ਤਾਂ ਇਹ ਗੱਲ
ਬੋਲੀ ਤੇ ਜਿਹਨੇ।
ਤਮਾਮ ਚੈਨਲਾਂ ਦਾ
ਕਹੀ ਹੋਈ ਨਹੀਂ ਬੋਲੀ ਹੋਈ ਨਹੀਂ।
ਮੇਰੀ ਗੱਲ ਤਾਂ ਸੁਣੋ,
ਧੰਨਵਾਦ ਹੈ ਜਿਹੜੇ
ਹੂੰ।
ਮੇਰੀ ਗੱਲ ਤਾਂ ਸੁਣ ਲਓ। ਇਹ ਕਹਿ ਰਹੇ ਆ ਨਾ, ਤੁਸੀਂ ਨਹੀਂ ਕਹੀ,
ਸਾਡੇ
ਹੂੰ।
ਇਹ ਕਹਿ ਰਹੇ ਵੀ ਬੋਲੀ ਹੋਈ ਨਹੀਂ, ਉੱਥੇ
ਆਪਣੇ
ਹੂੰ।
ਧੋਖੇ ਨਾਲ ਬੁਲਾਇਆ ਗਿਆ।
ਚੈਨਲ ਜਿਹੜੇ ਸਾਡੇ ਕੌਮ ਦੇ, ਸਾਡੇ ਸਮਾਜ ਦੇ, ਜਿਨ੍ਹਾਂ ਨੇ ਵੱਧ ਤੋਂ
ਮੇਰੀ ਤੁਹਾਨੂੰ ਗੱਲ ਸੁਣ ਲਓ ਇਹ ਸਾਰੀ ਧਿਆਨ ਨਾਲ।
ਹੂੰ।
ਵੱਧ ਉਸ ਵੀਡੀਓ ਨੂੰ ਸ਼ੇਅਰ ਕੀਤਾ।
ਵੀ ਬੋਲੀ ਹੋਈ ਨਹੀਂ ਤਿੰਨ ਵਾਰੀ।
ਨਹੀਂ ਨਹੀਂ, ਮੇਰੀ ਮੇਰੀ ਗੱਲ ਇੱਕ ਸੁਣੋ, ਇਹ ਤੁਸੀਂ ਦਬਕਾ ਕੇ ਕਹਿ ਰਹੇ ਹੋ?
ਤੇ ਦੋਸਤੋ, ਇਹ ਤੁਹਾਡੀ ਜਿੱਤ ਹੈ, ਇਹ ਕੌਮ ਦੀ ਜਿੱਤ ਹੈ, ਇਹ ਸਮਾਜ ਦੀ ਜਿੱਤ ਹੈ, ਇਹ ਬਾਬਾ ਸਾਹਿਬ ਅੰਬੇਡਕਰ ਦੇ
ਨਾ ਦਬਕਾ ਕੇ ਕਹਿਣਾ ਤੇ ਨਾ ਦਬਕਾਉਣ ਦੀ ਲੋੜ ਆ, ਤੇ ਨਾ ਅਸੀਂ
ਹਾਂ।
ਦਿੱਤੇ ਹੋਏ ਅਧਿਕਾਰਾਂ ਦੀ ਜਿੱਤ ਹੈ।
ਕਿਸੇ ਤੋਂ ਬਾਈ ਦਬੇ ਆ।
ਹਾਂ, ਨਹੀਂ ਨਹੀਂ,
ਤੇ ਮੈਂ ਤੈਨੂੰ ਇਹ ਵੀ ਦੱਸ ਦਿਆਂ,
ਬਾਬਾ ਸਾਹਿਬ
ਜੇ ਤਾਂ ਦਬਕਾ ਕੇ
ਅਸੀਂ ਅਸੀਂ
ਅੰਬੇਡਕਰ ਦੇ ਦਿੱਤੇ ਹੋਏ ਅਧਿਕਾਰ
ਕਹਿੰਦੇ ਹੋ ਫਿਰ ਮੈਨੂੰ।
ਅਸੀਂ ਮੇਰੀ ਗੱਲ ਇੱਕ
ਹਾਂ
ਆਰਟੀਕਲ ਉੱਨੀ ਦੀ ਜਿੱਤ ਹੈ,
ਮਿੰਟ ਮੇਰੀ ਗੱਲ ਸੁਣ ਲਾ।
ਜੀ।
ਅਸੀਂ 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 ਆਪਦਾ ਝੁੱਗੀ ਫੂਕ ਕੇ ਤਮਾਸ਼ਾ ਵੇਖ ਕੇ ਸਾਨੂੰ ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਵੀ ਇੱਕ ਲੀਟਰ
ਜਿਹਦੇ ਨਾਲ ਅਸੀਂ ਧਰਨਾ ਉਲੀਕਿਆ ਸੀ ਉੱਨੀ ਤਰੀਕ ਦਾ, ਯਾਨੀ ਕਿ ਕੱਲ੍ਹ ਦਾ, ਪਰ
ਜੀ।
ਇਸ ਜਥੇਬੰਦੀ ਨੇ ਕਿਸੇ ਨੂੰ ਤੇਲ ਪਾਇਆ ਤੇਲ ਪਾਇਆ।
ਪ੍ਰਸ਼ਾਸਨ ਉਸ ਤੋਂ ਪਹਿਲਾਂ ਹੀ ਝੁਕ ਗਿਆ।
ਉਹ ਵੀਰੇ, ਜੇ
ਬਾਰ-ਬਾਰ ਦੀਪ ਦਰਸ਼ਨ ਨੂੰ
ਮੈਂ
ਗੁਰੂ ਦੀ ਸੇਵਾ ਕੀਤੀ ਆ ਤੇ ਫਿਰ ਆਹ ਗੱਲਾਂ ਨਹੀਂ ਸੁਣਾਈ ਦੀਆਂ ਹੁੰਦੀਆਂ।
ਵੀ ਪ੍ਰਸ਼ਾਸਨ ਵੱਲੋਂ ਫੋਨ ਆ ਰਹੇ ਸੀ ਕਿ ਧਰਨਾ ਨਾ ਲਾਇਆ ਜਾਵੇ, ਧਰਨਾ ਨਾ ਨਾ ਲਾਇਆ ਜਾਵੇ, ਪਰ ਦੀਪ ਦਰਸ਼ਨ ਪ੍ਰਸ਼ਾਸਨ ਨੂੰ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ ਸੀ
ਮੇਰੀ ਗੱਲ ਤਾਂ ਸੁਣ ਲਓ। ਇੱਕ ਹੁੰਦਾ ਆਮ ਬੰਦਾ ਉੱਠ ਕੇ ਜਿਹਨੇ ਕੀਤਾ ਕੁਛ ਨਹੀਂ, ਲੋਕਾਂ ਨੂੰ ਮੰਗ ਕੇ ਪੈਸੇ ਤੇ ਲਾਉਣੇ।
ਜੀ।
ਅਸੀਂ ਮੰਗ ਕੇ ਨਹੀਂ ਲਾਏ, ਅਸੀਂ ਆਪਦੀ ਦਸਾਂ ਨੌਵਾਂ ਦੀ ਕਿਰਤ ਕੀਤੀ ਆ।
ਕਿ ਜਦੋਂ ਪਰਚਾ ਕੈਂਸਲ ਕਰ ਦਿਓਗੇ ਤੇ
ਜੀ।
ਦਸਾਂ ਨੌਵਾਂ ਦੀ ਕਿਰਤ ਚੋਂ ਜਾਂ ਮੇਰੇ ਨਾਲ ਵਾਲੇ ਜਿਹੜੇ ਸਿੰਘ ਸੀਗੇ ਉਹਨਾਂ ਨੇ ਲਾਏ ਆ।
ਬਾਇਜ਼ਤ ਬਰੀ ਕਰ ਦਿਓਗੇ ਵਿਸ਼ਵਦੀਪ ਨੂੰ, ਐਸੀ ਸਮਾਜ ਦੀ ਮਾਣ ਤੇ ਮਰਿਆਦਾ
ਅਸੀਂ
ਜੀ।
ਬਰਕਰਾਰ ਰਹੇਗੀ ਤੇ
ਅਸੀਂ ਕਿਸੇ ਤੋਂ ਮੰਗ ਕੇ ਨਹੀਂ ਪੈਸੇ ਲਾਏ ਭਰਾਵਾ।
ਜੀ।
ਤੇ ਇਹ ਇੱਕ ਬੰਦੇ ਨੇ ਬੋਲੀ ਲਾਈ, ਹੁਣ ਧਿਆਨ ਨਾਲ ਗੱਲ ਸੁਣਨ ਵਾਲੀ, ਇੱਕੋ ਬੰਦੇ ਨੇ,
ਉਦੋਂ ਸੋਚਾਂਗੇ ਕਿ ਧਰਨਾ ਲਾਈਏ ਜਾਂ ਨਾ ਲਾਈਏ। ਤੇ ਨਾਲ ਹੀ ਨਾਲ ਇਹ ਵੀ ਗੱਲ ਪ੍ਰਸ਼ਾਸਨ ਨਾਲ ਕੀਤੀ ਜਾ ਰਹੀ ਸੀ
ਹੂੰ।
ਦੂਜੇ ਬੰਦੇ ਨੇ ਬੋਲੀ ਨਹੀਂ ਲਾਈ।
ਕਿ ਜਿਹੜੇ ਉਹ
ਹੂੰ।
ਉਹਨੇ ਵੀਹ ਹਜ਼ਾਰ ਰੁਪਈਆ ਬੋਲੀ ਲਾਈ, ਉਹ
ਦੋਸ਼ੀ ਨੇ, ਜਿਨ੍ਹਾਂ ਨੇ ਪਰਚਾ ਕਰਵਾਇਆ,
ਹੂੰ।
ਆਂਹਦਾ ਮੈਨੂੰ ਇਹ ਤੋਂ ਵੱਧ ਮੈਨੂੰ ਪੜਤਾ ਨਹੀਂ।
ਵੀ ਉਹਨਾਂ ਤੇ ਵੀ ਐਫ ਆਈ ਆਰ ਦਰਜ ਹੋਵੇ ਐਟਰੋਸਿਟੀ ਐਕਟ
ਹੂੰ।
ਇਸ ਬੰਦੇ ਨੇ ਜਿਹਨੇ ਲਈ ਹੈ, ਇਹਨੇ ਛੱਬੀ ਹਜ਼ਾਰ ਚ ਲੈ ਲਈ।
ਐਸਸੀ ਐਕਟ ਦੀ, ਕਿ ਜਿਹੜਾ ਝੂਠਾ ਮੁਕੱਦਮਾ ਦਰਜ ਕਰਵਾਇਆ
ਹੂੰ।
ਕੋਈ ਮੇਰੇ ਮਾਮੇ ਦਾ ਪੁੱਤ ਨਹੀਂ ਉਹ,
ਗਿਆ ਇੱਕ ਵੀਰ ਤੇ, ਐਸੀ ਭਾਈਚਾਰੇ ਦੇ ਵੀਰ ਤੇ।
ਹੂੰ।
ਮੇਰੀ ਪਾਰਟੀ ਦਾ ਨਹੀਂ, ਮੇਰੀ ਪਾਰਟੀ ਵੀ ਕੋਈ ਨਹੀਂ।
ਤੇ ਤੁਹਾਡੇ ਜਿੱਤ ਆ ਦੋਸਤੋ,
ਹੁਣ ਤੁਹਾਨੂੰ ਇੱਕ ਹੋਰ ਦੱਸ ਦਿਆਂ,
ਹੂੰ।
ਤੁਹਾਡੇ ਦਿੱਤੇ ਹੋਕੇ ਦੀ ਜਿੱਤ ਹੈ।
ਮੈਂ ਕਿਸੇ ਮਾਨ ਵਾਲੇ ਨੂੰ ਨਹੀਂ ਮੰਨਦਾ,
ਤੇ
ਹੂੰ।
ਮੈਂ ਕਿਸੇ ਅਕਾਲੀ ਦਲ ਨੂੰ ਨਹੀਂ ਮੰਨਦਾ, ਮੈਂ ਕਿਸੇ ਕਾਂਗਰਸ ਨੂੰ ਤੇ ਕੋਈ ਆਮ ਵਾਲੇ ਨੂੰ ਨਹੀਂ ਮੰਨਦਾ।
ਦੋਸਤੋ, ਹੁਣ ਮੈਂ ਆਪਣੇ ਵੀਰ ਨੂੰ ਕਹੂੰਗਾ, ਵਿਸ਼ਵਦੀਪ ਨੂੰ, ਜੇ ਵੀਡੀਓ ਨੂੰ ਸੁਣੇ ਕਿ
ਹੂੰ।
ਮੇਰਾ ਸਿਰਫ ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ ਸਾਡੀ,
ਹੁਣ ਉਹ ਇਹ ਸਮਝੇ ਕਿ ਵਿਸ਼ਵਦੀਪ
ਜੀ।
ਜਿੱਥੇ ਗੱਲ ਗੁਰੂ ਦੀ ਆਉਂਦੀ ਆ, ਕਿਸੇ ਗੁਰਸਿੱਖ ਨਾਲ ਧੱਕਾ ਵੀ ਹੁੰਦਾ ਤੇ ਉੱਥੇ ਜਾ ਕੇ ਖੜਦੇ ਆ।
ਕਿ ਉਹਦਾ ਆਪਣਾ ਕੌਣ ਹੈ ਤੇ ਬੇਗਾਨਾ ਕੌਣ ਹੈ।
ਹੂੰ।
ਬੇਗਾਨਿਆਂ ਨੂੰ ਜਿਨ੍ਹਾਂ ਨੂੰ ਆਪਣਾ ਸਮਝੀ ਬੈਠਾ ਸੀ, ਉਹ ਮੈਦਾਨ 'ਚ ਨਹੀਂ ਆਏ, ਪਰ ਮੈਦਾਨ 'ਚ ਅੱਜ ਕੌਮ ਆਈ,
ਫਿਰ ਜਦੋਂ ਇਹਨਾਂ ਨਾਲ ਇੰਨੀ ਕੁ ਗੱਲ ਹੋ ਗਈ, ਉਹਨਾਂ ਨੇ ਮੁੰਡਿਆਂ ਨੇ
ਹੂੰ।
ਸਮਾਜ ਆਇਆ, ਵਾਲਮੀਕੀ ਮਜ਼ਹਬੀ ਸਿੱਖ ਸਮਾਜ ਆਇਆ, ਤੇ ਇਹ ਜਿੱਤ
ਇਹਨੂੰ ਇਹ ਗੱਲ ਵੀ ਕਹੀ, ਆਂਦਾ ਭਾਈ ਗੱਲ ਸੁਣ ਲਾ, ਆਂਦਾ
ਜੀ।
ਤਾਂ ਹੀ ਹੋਈ ਹੈ।
ਵੀ ਜੇ ਤੂੰ ਲੈਣੀ ਤੇ ਤੂੰ ਲੈ ਲਾ, ਤੈਨੂੰ ਮੈਨੂੰ ਪੈਸੇ ਦੇ ਤੇ ਤੂੰ ਜ਼ਮੀਨ ਲੈ ਲਾ।
ਤੇ ਦੋਸਤੋ, ਪਰਿਵਾਰ ਨੂੰ
ਹੂੰ।
ਆਂਦਾ ਮੈਂ ਤਾਂ ਖਰਾਬ ਕਰਨਾ ਯਾਰ,
ਵਧਾਈਆਂ ਦਊਂਗਾ ਤੇ ਨਾਲ ਨਾਲ ਇੱਕ ਪਰਿਵਾਰ ਨੂੰ ਗੱਲ ਕਹੂੰਗਾ
ਹੂੰ।
ਮੈਨੂੰ ਜ਼ਮੀਨ ਨਾਲ ਕੋਈ ਮਤਲਬ ਨਹੀਂ, ਮੈਂ ਤਾਂ ਖਰਾਬ ਕਰਨਾ।
ਕਿ ਪਰਿਵਾਰ ਜਦੋਂ ਵੀ ਹੁਣ ਵੀਡੀਓ ਅਪਲੋਡ ਕਰੇ ਤੇ ਜੈ ਭੀਮ ਦਾ ਨਾਰਾ ਜ਼ਰੂਰ
ਜੀ।
ਮੈਂ ਉਹਨਾਂ ਮੁੰਡਿਆਂ ਤੇ ਵੀ ਯਕੀਨ ਨਹੀਂ ਕੀਤਾ।
ਬੋਲੇ, ਜੈ ਭੀਮ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਜੈ ਭੀਮ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਹੀ
ਉਹ ਜਿੱਥੇ ਉਹਨਾਂ ਨੇ ਕਿਰਾਏ ਤੇ ਨਾ ਮਕਾਨ ਲਿਆ, ਦਫ਼ਤਰ ਬਣਾਇਆ,
ਜੀ।
ਉਹ ਛੋਟਾ ਵੀਰ ਦੀਪ, ਛੋਟਾ ਵੀਰ ਵਿਸ਼ਵਦੀਪ ਜਿਹੜਾ ਜੇਲ੍ਹ ਚੋਂ ਬਾਹਰ ਆ ਰਿਹਾ ਹੈ।
ਉਹਦੇ ਨਾਲ ਇੱਕ ਨਾ ਮੇਰਾ ਜੇਸੀਬੀ ਵਾਲਾ ਬੇਲੀ ਆ ਤੇ ਉਹਦਾ ਡਰਾਈਵਰ ਖੜਾ ਸੀ, ਤੇ ਮੌਕੇ ਤੇ ਕਿਤੇ ਉਹ ਮੁੰਡਾ ਜੇਸੀਬੀ ਵਾਲਾ ਵੀ ਆ ਗਿਆ ਤੇ ਟਰੈਕਟਰ ਵੀ ਖੜੇ ਸੀ।
ਕਿਉਂਕਿ ਜੇ ਬਾਬਾ ਸਾਹਿਬ ਅੰਬੇਡਕਰ ਨੇ ਆਰਟੀਕਲ ਉੱਨੀ ਚ ਅਧਿਕਾਰ ਦਾ ਦਿੱਤਾ ਹੁੰਦਾ ਬੋਲਣ ਦਾ, ਧਰਨੇ ਲਾਉਣ ਦਾ,
ਹੂੰ।
ਇਹਨੇ ਤੀਹ ਚਾਲੀ ਮੁੰਡੇ ਲਏ ਆ।
ਤੇ ਫਿਰ ਅੱਜ
ਹੂੰ।
ਹੁਣ ਤੂੰ ਆਖੇਂਗਾ ਮੈਂ ਅੱਜ ਤੱਕ ਕਿਹਾ ਨਹੀਂ ਗਾ, ਸਾਰੇ ਮਜ਼੍ਹਬੀਆਂ ਦੇ ਮੁੰਡੇ ਸੀ ਤੇ ਜਿਹੜੇ ਛੱਜ ਬੰਨਣ ਵਾਲੇ ਉਹਨਾਂ ਦੇ ਮੁੰਡੇ ਸੀ।
ਜੰਗ ਜਿੱਤ ਨਹੀਂ ਸਕਦੇ ਸੀ। ਇਸ ਕਰਕੇ ਵਧਾਈ ਦਊਂਗਾ ਪੂਰੀ ਕੌਮ ਨੂੰ, ਪੂਰੇ ਸਮਾਜ ਨੂੰ, ਤੇ ਨਾਲ
ਅੱਛਾ।
ਉਹ ਮੁੰਡੇ ਡਰਦੇ ਅੰਦਰ
ਹੀ ਨਾਲ
ਚਲੋ
ਵੜ
ਦੱਸਣਾ ਚਾਹੂੰਗਾ
ਮੁੰਡੇ ਤਾਂ
ਕੇ, ਜਦੋਂ ਇੰਨੇ
ਸਰਕਾਰਾਂ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ
ਮੁੰਡੇ, ਬੰਦੇ ਤਾਂ ਬੰਦੇ ਹੁੰਦੇ ਬਾਈ। ਹੂੰ।
ਇੰਨੇ ਜਾਣੇ ਜਦੋਂ ਗਏ, ਇਹ ਅੰਦਰ ਵੜ ਕੇ ਤਿੰਨ ਚਾਰ ਜਾਣੇ ਸੀਗੇ,
ਕਿ ਅੱਗੇ ਤੋਂ ਕਿਸੇ ਤੇ ਵੀ ਝੂਠਾ ਪਰਚਾ ਪਾਉਣ ਤੋਂ ਪਹਿਲਾਂ
ਹੂੰ।
ਇਹਨਾਂ ਨੇ ਦੇ ਡਲੇ ਤੇ ਡਲਾ, ਦੇ ਡਲੇ ਤੇ ਡਲਾ।
ਪ੍ਰਸ਼ਾਸਨ ਇਹ ਦੇਖ ਲਵੇ
ਹੂੰ।
ਉਹ ਕਿ ਕਰਨੇ ਦਾ ਟਰੈਕਟਰ ਭੰਨ ਦਿਓ।
ਕਿ ਵਾਲਮੀਕੀ ਸਮਾਜ ਕਿੰਨੀ ਤਾਕਤ ਵਿੱਚ ਬੈਠਾ ਹੈ, ਵਾਲਮੀਕੀ ਮਜ਼ਹਬੀ ਸਿੱਖ ਸਮਾਜ ਕਿੰਨੀ ਤਾਕਤ ਵਿੱਚ ਵਿੱਚ ਬੈਠਾ ਹੈ
ਆਂਦਾ ਮੈਂ ਗਰੀਬ ਬੰਦਾ, ਮੈਂ ਮਿਹਨਤ ਮਜ਼ਦੂਰੀ ਵਾਲਾ, ਮੇਰਾ ਟਰੈਕਟਰ ਨਾ ਭੰਨ ਦੇ, ਕਰਨੇ ਦਾ ਲਾਗਾ ਦੇ ਨਹੀਂ, ਮੈਂ ਤਾਂ ਕਿਰਾਇਆ ਕਿਰਾਏ ਤੇ ਨੌਰਾ ਲਿਆ।
ਜ਼ਮੀਨ 'ਚ ਜ਼ਮੀਨ 'ਚ
ਮੈਂ
ਕਿ ਪਹਿਲਾਂ ਝੂਠਾ ਪਰਚਾ ਪਾਉਂਦੇ ਜੇ ਤੇ ਬਾਅਦ ਚ ਉਹਨੂੰ
ਜਾ ਕੇ?
ਜ਼ਮੀਨ 'ਚ ਨਹੀਂ ਜੀ, ਜਿੱਥੇ ਲੜਾਈ ਹੋਈ ਆ ਨਾ, ਲੜਾਈ ਤਾਂ ਅਰਨੀ ਵਾਲੇ ਦੇ ਕੋਲੇ ਜਾ ਕੇ ਹੋਈ ਹੈ,
ਕੈਂਸਲ ਕਰਦੇ ਜੇ, ਤੇ ਇਦਾਂ ਦੀ ਨੌਬਤ ਨਾ ਆਵੇ। ਜਦੋਂ ਵੀ ਐਸੀ ਭਾਈਚਾਰੇ ਦੀ ਗੱਲ ਹੋਵੇ,
ਬਲਾਕ 'ਚ?
ਬਲਾਕ ਵੀ ਨੀਗਾ।
ਪੂਰਾ ਕਲੀਅਰ ਕਰਕੇ
ਹੂੰ।
ਜਿਵੇਂ ਤੁਹਾਡਾ ਮਕਾਨ ਹੋਵੇ,
ਜਿਹੜੀ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਹੂੰ।
ਤੇ ਇਸ ਕਰਕੇ ਇਹ ਹੋਕਾ ਸਾਡਾ, ਜੇ ਅਸੀਂ ਆਲੇ ਦੁਆਲੇ ਜਿੰਨੇ ਵੀ ਅੱਜ ਤੱਕ
ਉਹਦੇ ਇੱਕ ਕਮਰਾ ਬਾਹਰ ਸੜਕ ਤੇ ਹੋਵੇ ਤੇ ਮਗਰ ਨੌਰਾ ਜਾ ਹੋਵੇ ਟਰੈਕਟਰ ਟਰਾਲੀਆਂ ਖੱਲਣ ਤੇ ਜੇਸੀਬੀ ਨੂੰ,
ਹੂੰ।
ਸੰਘਰਸ਼ ਕੀਤੇ ਨੇ, ਉਹ ਸੰਘਰਸ਼
ਉੱਥੇ ਲੜਾਈ ਹੋਈ ਆ। ਆਖੇ ਉਹ
ਹੂੰ।
ਹਮੇਸ਼ਾ ਹੀ ਵਾਲਮੀਕੀ ਸਮਾਜ ਜਿੱਤਦਾ ਰਿਹਾ।
ਟਰੈਕਟਰ ਭੰਨ ਦਿਓ, ਜਿਵੇਂ ਚਾਂਬਲੀ ਮੰਡੀਰ ਕਰਦੀ ਹੁੰਦੀ ਆ।
ਹੂੰ।
ਤੇ ਇਹ ਵੀ ਸੰਘਰਸ਼ ਜਿਹੜਾ, ਇਹ ਸੰਘਰਸ਼ ਦੀ ਵੀ ਆਵਾਜ਼ ਸਭ ਤੋਂ ਪਹਿਲਾਂ ਵਾਲਮੀਕੀ ਸਮਾਜ ਨੇ ਚੱਕੀ।
ਇਹਨਾਂ ਨੇ ਦੋ ਤਿੰਨ ਇੱਟਾਂ ਟਰੈਕਟਰ ਨੂੰ ਵੀ ਮਾਰੀਆਂ ਤੇ ਪਾਸੇ ਲੋਕਾਂ ਦੀਆਂ ਜਿਹੜੀਆਂ ਉਹ ਮੁੰਡਾ ਸੀ ਉਹਦੀ ਕਾਰ ਖੜੀ ਸੀ, ਉਹ ਆਂਹਦਾ ਕਾਰ ਵੀ ਮੇਰੀ ਆ ਓਏ,
ਤੇ ਅੱਜ
ਹੂੰ।
ਟਰੈਕਟਰ ਵੀ ਮੇਰਾ, ਇਹਦਾ ਲਾਗਾ ਦੇਗਾ ਕਰਨੇ ਦਾ ਕੋਈ ਨਹੀਂ, ਮੈਨੂੰ ਗਰੀਬ ਨੂੰ ਕਿਉਂ ਮਾਰਦੇ ਆ?
ਨਾਰਾ ਲਾਣਾ ਚਾਹਾਂਗੇ ਕਿ ਜੋ ਬੋਲੇ ਸੋ ਨਿਰਭੈ, ਭਗਵਾਨ
ਹੂੰ।
ਇਹ ਇਹ ਇੱਟਾਂ ਹਟ ਕੇ ਤੇ ਉਧਰ ਨੂੰ ਇੱਟਾਂ ਦੱਬੀ ਆਏ।
ਵਾਲਮੀਕੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ,
ਹੂੰ।
ਫਿਰ ਪੁਲਿਸ ਆਈ ਆ,
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹੂੰ।
ਪੁਲਿਸ ਆ ਕੇ ਤੇ ਭਰਾਵਾ ਪੁਲਿਸ ਆਈ ਤੋਂ ਵੀ ਇੱਟਾਂ ਮਾਰਨੋਂ ਨਹੀਂ ਹਟੇ।
ਜੈ ਭੀਮ, ਜੈ ਭਾਰਤ, ਸਾਡਾ ਏਕਾ ਜਿੰਦਾਬਾਦ।
ਅੱਛਾ।
ਤੇ ਥੋੜੀ ਦੇਰ ਨੂੰ ਹੀ ਛੋਟਾ ਵੀਰ ਵਿਸ਼ਵਦੀਪ ਜਿਹੜਾ ਜੇਲ੍ਹ ਚੋਂ ਬਾਹਰ ਆ ਜਾਏਗਾ
ਇੰਨੀ ਗੱਲ ਹੋਈ। ਤੁਹਾਡਾ ਪਿੰਡ ਕਿਹੜਾ ਬਾਈ ਜੀ? ਪਹਿਲਾਂ ਤਾਂ ਇੰਨਾ ਕੁ ਮਾੜਾ ਦੱਸੋਗੇ,
ਮੇਰਾ ਪਿੰਡ ਸਸਤੇ ਵਾਲਾ,
ਤੇ ਕੌਮ ਦੀ ਜਿੱਤ ਹੈ। ਦੇਖਦੇ ਆ ਉਸ ਤੋਂ ਬਾਅਦ ਕਿ ਕੱਲ ਫਾਜ਼ਿਲਕਾ
ਕਿੱਥੇ ਰਹਿ ਜਾਂਦਾ ਹੈ?
ਡਿਸਟ੍ਰਿਕਟ ਫਿਰੋਜ਼ਪੁਰ 'ਚ ਹੈ।
ਇਕੱਠੇ ਹੁੰਦੇ ਆ ਆਪਣੀ ਸ਼ਕਤੀ
ਹੈਂ?
ਡਿਸਟ੍ਰਿਕਟ ਫਿਰੋਜ਼ਪੁਰ 'ਚ ਹੈ।
ਦਿਖਾਉਣ ਦੇ ਲਈ, ਆਪਣੀ ਤਾਕਤ ਦਿਖਾਉਣ ਦੇ ਲਈ, ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਉਣ ਦੇ
ਲਖਵੀਰ ਸਿੰਘ ਮਾਲਮ ਨੂੰ ਜਾਣਦੇ ਹੋਵੋਗੇ?
ਬੜੀ ਚੰਗੀ ਤਰ੍ਹਾਂ।
ਲਈ।
ਮਾੜਾ ਜਿਹਾ ਤੁਸੀਂ ਉਹਨੂੰ ਪੁੱਛ ਲਿਓ, ਮੇਰਾ ਪੁਰਾਣਾ ਸਾਥੀ ਰਿਹਾ,
ਜ਼ਰੂਰੀ ਨਹੀਂ ਹੈ ਕਿ ਐਸਐਸਪੀ ਦਫ਼ਤਰ ਜਾਵਾਂਗੇ, ਕਿਤੇ ਵੀ ਇਕੱਠੇ ਹੋ ਕੇ
ਕੋਈ ਗੱਲ ਨਹੀਂ,
ਉਹਨੂੰ ਪੁੱਛ ਲਿਓ ਮਨਜੀਤ ਸਿੰਘ ਨੂੰ ਜਾਣਦੇ ਆ?
ਆਪਣੀ ਸ਼ਕਤੀ ਪ੍ਰਦਰਸ਼ਨ ਜ਼ਰੂਰ ਦਿਖਾਵਾਂਗੇ ਕਿ ਸਾਡੀ ਸ਼ਕਤੀ
ਕੋਈ ਗੱਲ ਨਹੀਂ।
ਪੰਜ ਧਿਰਾਂ ਸੀਗੀਆਂ ਉੱਥੇ ਜਦੋਂ ਮੈਨੂੰ ਆਪਣਾ ਇਹਨਾਂ ਨੇ ਜਥੇਦਾਰ ਥਾਪਿਆ ਨਾ ਉੱਥੇ,
ਹੈ, ਸਾਡਾ ਤਾਕਤ ਹੈ, ਸਾਡੀ ਤਾਕਤ ਹੈ ਕਿ ਅੱਜ ਜੇ ਵਿਸ਼ਵਦੀਪ ਜੇਲ੍ਹ ਚੋਂ ਬਾਹਰ ਆਇਆ ਤੇ ਇਹ ਸਿਰਫ
ਅੱਛਾ
ਪੰਜ ਪਿਆਰਿਆਂ ਦੀ ਡਿਊਟੀ ਮੈਨੂੰ ਸੰਭਾਲੀ ਇੱਥੇ
ਸਾਡੇ ਜਿੱਤੇ ਹੌਕੇ ਦੀ, ਸਾਡੀ ਤਾਕਤ ਦੀ ਜਿੱਤ ਹੈ।
ਅੱਛਾ
ਆਪਣਾ ਦਮਦਮਾ ਸਾਹਿਬ।
ਤੇ ਦੱਸਣਾ ਚਾਹੂੰਗਾ ਬਾਰ-ਬਾਰ,
ਅੱਛਾ
ਪੰਜ ਧਿਰਾਂ ਸੀ, ਇੱਕ ਤਾਂ ਦਾਦੂਵਾਲ ਦੀ ਧਿਰ ਸੀ,
ਇਹ ਵਿਸ਼ਵਦੀਪ ਦਾ ਮਸਲਾ ਨਹੀਂ ਸੀ, ਇਹ ਮਸਲਾ ਸੀ ਐਸੀ ਭਾਈਚਾਰੇ ਦਾ ਕਿ ਜਿਹੜੇ
ਅੱਛਾ
ਇੱਕ ਦਲਜੀਤ ਸਿੰਘ ਬਿੱਟੂ ਦੀ ਧਿਰ ਸੀ,
ਝੂਠੇ ਪਰਚੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰਾਂ ਵੱਲੋਂ
ਜੀ,
ਇੱਕ ਬਲਵੰਤ ਸਿੰਘ ਆਨੰਦਗੜ੍ਹ ਦੀ ਧਿਰ ਸੀ,
ਕਰਵਾਏ ਜਾਂਦੇ ਆ, ਇਹ ਉਹ ਜਿੱਤ ਹੈ। ਤੇ
ਓਕੇ
ਇੱਕ ਹਰਿਆਣੇ ਵਾਲਿਆਂ ਦੀ ਧਿਰ ਸੀ,
ਪ੍ਰਸ਼ਾਸਨ ਅੱਗੇ ਤੋਂ ਧਿਆਨ ਰੱਖੇ, ਜੇ ਕਿਸੇ
ਓਕੇ
ਇੱਕ ਰਾਜਸਥਾਨ ਵਾਲਿਆਂ ਦੀ ਧਿਰ ਸੀ।
ਵੀ ਐਸੀ ਪਰਿਵਾਰ ਦੇ ਵੀਰ ਤੇ, ਭਾਵੇਂ
ਓਕੇ,
ਪੰਜਾਂ ਨੇ ਮੇਰਾ ਨਾਂ ਪਾਸ ਕੀਤਾ ਵੀ ਭਾਈ ਸਾਨੂੰ ਆਹ ਮਨਜ਼ੂਰ ਆ।
ਉਹ ਛੋਟਾ ਕੋਈ ਅਹੁਦੇਦਾਰ ਹੈ, ਭਾਵੇਂ ਕੋਈ ਉਹ ਵੱਡਾ ਅਹੁਦੇਦਾਰ ਹੈ,
ਠੀਕ ਹੈ। ਨਹੀਂ, ਹੁਣ ਆਪਣਾ
ਇਹ ਇਹ
ਜੇ ਕਿਸੇ ਤੇ ਵੀ ਝੂਠਾ ਪਰਚਾ ਪਾਇਆ
ਕੀ ਵਿੱਚ, ਆਪਣਾ ਕੀ ਲਿੱਕਾ
ਮੇਰੀ
ਜਾਏਗਾ ਤੇ
ਤਿੱਗਾ ਇਹਦੇ ਵਿੱਚ?
ਹੁਣ ਗੱਲ ਤਾਂ
ਆਵਾਜ਼ਾਂ
ਆਪਣਾ ਵੀ ਦੱਸੋ ਨਾ ਹੁਣ ਮੈਨੂੰ।
ਗੱਲ ਤਾਂ ਸੁਣ ਲਾ। ਅਸੀਂ ਕੋਈ ਬਾਈ ਐਵੇਂ ਨਹੀਂ ਤੁਰੇ ਫਿਰੇ, ਇੰਨੇ ਸਾਲ ਅਸੀਂ ਸੇਵਾ ਕੀਤੀ
ਏਦਾਂ ਹੀ ਪੰਜਾਬ ਵਿੱਚ ਬੁਲੰਦ ਹੋਣੀਆਂ। ਦੋਸਤੋ, ਦੂਸਰੀ ਗੱਲ
ਉਹ ਬਾਈ ਐਵੇਂ
ਗੁਰੂ ਦੀ।
ਇੱਕ ਹੋਰ ਕਰਨਾ ਚਾਹੂੰਗਾ ਕਿ ਜਦੋਂ ਤੱਕ ਤੁਹਾਡੀਆਂ ਸਰਕਾਰਾਂ ਨਹੀਂ, ਕਿਉਂਕਿ ਇਹ ਸੰਘਰਸ਼ ਪਹਿਲਾ ਨਹੀਂ ਹੈ ਤੇ ਨਾ ਹੀ ਆਖਰੀ ਹੈ, ਇਹ ਸੰਘਰਸ਼ ਹੁੰਦੇ ਹੀ ਰਹਿਣੇ ਆ।
ਕੋਈ ਵੀ ਨਹੀਂ ਤੁਰਿਆ ਫਿਰਦਾ। ਤੁਸੀਂ ਗੱਲ ਦੱਸੋ ਜਿਹੜੀ ਵੀ ਆਪਾਂ ਆਪਾਂ ਨੂੰ ਹੁਣ ਵਿਸ਼ਵਦੀਪ ਦੀ ਜਿਹੜੀ ਆ ਮੈਂ ਜਿਹੜੀ ਪੋਸਟ ਪਾਈ ਆ, ਇਹਦੇ ਤੋਂ ਆਪਾਂ ਨੂੰ ਕੀ ਕੀ ਇਹਦੇ ਤੇ ਆਪਾਂ ਨੂੰ ਇਤਰਾਜ਼ ਆ, ਕੀ
ਜਦੋਂ ਤੱਕ ਤੁਹਾਡੀਆਂ ਆਪਣੀਆਂ ਸਰਕਾਰਾਂ ਨਹੀਂ ਆਉਂਦੀਆਂ, ਤੁਹਾਡਾ ਆਪਣਾ ਬਹੁਜਨ
ਇਹ ਬਾਈ ਭਰਾਵਾ
ਗੱਲ?
ਰਾਜ ਨਹੀਂ ਆਉਂਦਾ, ਜਦੋਂ ਤੱਕ ਤੁਹਾਡੇ ਆਪਣੇ ਐਮਪੀ ਐਮਐਲਏ ਉਹ ਨਹੀਂ ਬਣਦੇ ਜਿਹੜੇ ਤੁਹਾਡੇ ਹੱਕ ਤੇ ਅਧਿਕਾਰਾਂ ਦੀ ਗੱਲ ਹਰ ਸਮੇਂ ਕਰਦੇ ਰਹਿਣ।
ਗੱਲ ਇਹ ਆ, ਸਾਡੇ ਇਹ ਜੱਟ ਵਾਦ ਤੇ ਮਜ਼੍ਹਬੀਵਾਦ ਦਾ ਫਸਾਦ ਪਾਉਂਦਾ ਤੇ ਲੋਕਾਂ ਨੂੰ ਸ਼ਰੇਆਮ ਕਹਿੰਦਾ ਵੀ ਜੱਟਾਂ ਦੇ ਦਿਹਾੜੀ ਨਹੀਂ ਜਾਣਾ ਤੁਸੀਂ, ਜੱਟਾਂ ਨੂੰ ਕੁੱਟੋ।
ਜੇ ਇਦਾਂ ਦਾ ਨਹੀਂ ਹੋਇਆ ਤੇ ਦੋਸਤੋ ਅਤਿਆਚਾਰ
ਅੱਛਾ।
ਇਹ ਸਾਡੇ ਬਾਰ ਚੋਂ ਮੋਟਰ ਲੱਥੀ ਆ, ਜੇ ਕਿਸੇ ਕਿਸੇ ਦੇ ਅਸੀਂ ਦਰਖਾਸਤ ਦੇਤੀ ਨਾ ਵੀ ਸਾਡੀ ਬੰਦੇ ਨੇ ਫਲਾਨੇ ਬੰਦੇ ਨੇ ਮੋਟਰ ਲਾਈ ਆ,
ਜਿਹੜਾ ਉਹ ਲਗਾਤਾਰ ਜਾਰੀ ਰਹੇਗਾ। ਇਹ ਚੀਜ਼ ਤੁਸੀਂ ਦੇਖ ਸਕਦੇ ਹੋ, ਸੋਚ ਸਕਦੇ ਹੋ।
ਹੂੰ
ਸੋ ਇੱਕ ਵਾਰੀ ਫੇਰ ਸਾਰੀ ਜਥੇਬੰਦੀਆਂ ਨੂੰ,
ਇਹ ਉਹਦੀ ਉਹਦੀ ਮਦਦ ਤੇ ਜਾ ਖੜੂਗਾ ਮਗਰ।
ਅੱਛਾ
ਪੂਰੀ ਕੌਮ ਨੂੰ, ਪੂਰੇ ਸਮਾਜ ਨੂੰ ਵਧਾਈਆਂ, ਵੀਰ
ਮੈਂ ਲੱਖੇ ਸਿਧਾਣੇ ਨੂੰ ਆਣਾ, ਮੈਂ ਫਲਾਨੇ ਨੂੰ ਸਾਦਾ, ਮੈਂ ਫਲਾਨੇ ਨੂੰ ਸਾਦਾ, ਵੀ ਪੂਰੀ
ਹੂੰ
ਵਿਸ਼ਵਦੀਪ ਦੇ ਪਰਿਵਾਰ ਨੂੰ ਵਧਾਈਆਂ
ਗੁੰਡਾਗਰਦੀ ਭਰਾਵਾ ਕਰਦਾ।
ਅੱਛਾ।
ਕਿ ਜਥੇਬੰਦੀਆਂ ਦੀ ਗੱਲ ਮੰਨੀ।
ਤਾਂ ਤੁਹਾਡੀ ਮਰਜ਼ੀ ਹੈ, ਇਹੋ ਜਿਹੇ ਬੰਦੇ ਦੀ ਮਦਦ ਕਰਨੀ ਆ ਤੇ ਲੱਖ ਲਾਹਨਤਾਂ ਸਾਡੇ ਗੁਰਸਿੱਖ ਬਣਨ ਦੇ ਜਾਂਦੇ ਜੀ।
ਜੋ ਦੀਪ ਦਸ਼ਾਨੰਦ ਨੇ ਉਸ ਪਰਿਵਾਰ ਨੂੰ ਕਿਹਾ ਸੀ ਉੱਨੀ ਤਰੀਕ ਨੂੰ ਧਰਨਾ ਲਾਉਣ ਵਾਸਤੇ, ਉਹ ਦੀਪ ਦਸ਼ਾਨੰਦ ਦੀ ਗੱਲ ਮੰਨੀ ਤੇ ਧੰਨਵਾਦ ਕਰੂੰਗਾ ਉਹਨਾਂ ਪਰਿਵਾਰ ਦਾ ਵੀ ਜਿਹੜੀ
ਨਹੀਂ ਨਹੀਂ, ਲਾਹਨਤਾਂ ਵੀਰੇ ਤੇਰੇ ਹੋਣਗੀਆਂ, ਸਾਡੇ ਨਹੀਂ ਗੀਆਂ, ਠੀਕ ਹੈ। ਮੇਰੀ ਹੁਣ ਮੇਰੀ ਵੀ ਗੱਲ ਪੂਰੀ ਸੁਣ ਲਈ। ਜੇ ਤਾਂ
ਹੁਣ ਤੂੰ ਪੂਰੀ
ਗੱਲ ਮੰਨੀ
ਕਿਸੇ ਚੀਜ਼
ਸੁਣਾ ਦੇ ਆਪ।
ਹੈ।
ਦਾ ਜੇ ਤਾਂ ਕਿਸੇ ਚੀਜ਼ ਦਾ ਵੀ ਪ੍ਰੂਫ ਤੇਰੇ ਕੋਲ ਹੈਗਾ ਵਾ,
ਸੋ ਬਹੁਤ ਬਹੁਤ ਧੰਨਵਾਦ ਹੈ ਪਰਿਵਾਰ ਦਾ
ਹਾਂ
ਜਿੰਨੀਆਂ ਗੱਲਾਂ ਤੂੰ ਕੀਤੀਆਂ ਵੀ ਜਿਹੜਾ ਜਿੰਨੀਆਂ ਵੀ ਤੂੰ ਕੀਤੀਆਂ ਵਿਸ਼ਵਦੀਪ ਦੇ ਖਿਲਾਫ, ਤੇ
ਤੇ ਬਹੁਤ ਬਹੁਤ ਧੰਨਵਾਦ ਸਾਰੇ ਜਥੇਬੰਦੀਆਂ ਦਾ। ਥੋੜੀ ਦੇਰ ਦੇ ਵਿੱਚ ਹੀ ਵਿਸ਼ਵਦੀਪ ਜਿਹੜਾ ਉਹ ਜੇਲ੍ਹ ਤੋਂ
ਹਾਂ
ਤੂੰ ਮੈਨੂੰ ਭੇਜ ਦੇ, ਮੈਂ ਤੇਰੀਆਂ ਵੀ ਚਲਾ ਦਿੰਦਾ,
ਬਾਹਰ ਹੋਏਗਾ, ਛੋਟਾ ਭਰਾ, ਤੇ ਤੁਹਾਡੀ ਜਿੱਤ ਹੈ, ਤੁਹਾਡੇ ਏਕੇ ਦੀ ਜਿੱਤ ਹੈ।
ਹਾਂ
ਠੀਕ ਹੈ।
ਮੈਂ ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ ਕਿ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਤੇ ਜੇ ਮੰਨ ਲਓ ਆਪਾਂ ਇਦਾਂ ਹੀ ਕਹੀ ਜਾਈਏ ਵੀ ਇਦਾਂ ਆ ਇਦਾਂ ਆ, ਵੇਖ ਉਹਦੇ ਉੱਤੇ ਪਰਚਾ ਕਰਵਾਇਆ ਉਹਦੇ ਵੱਲੋਂ ਜਿਹੜਾ ਲੱਗਿਆ ਸੀਗਾ ਉਹਦੇ ਪਿੰਡ ਦਾ ਪ੍ਰਬੰਧਕ,
ਇਹ ਬੇਈਮਾਨਾਂ ਦੇ ਨਾਲ ਜੰਗ ਸੀ, ਜੰਗ ਜਿੱਤੇ ਆ। ਤੇ ਪਰਿਵਾਰ ਨੂੰ ਕਹੂੰਗਾ ਇੱਥੇ ਚੁੱਪ ਹੋ ਕੇ ਨਾ ਬੈਠੇ ਹੋ, ਉਹਨਾਂ ਦੋਸ਼ੀਆਂ ਤੇ ਕਾਰਵਾਈ ਕਰਾਉਣ ਦੀ ਮੰਗ ਕਰੀਏ
ਹਾਂ
ਉਹਨੇ ਪਰਚਾ ਕਰਵਾਇਆ ਆ,
ਜਿਨ੍ਹਾਂ ਨੇ ਝੂਠਾ ਪਰਚਾ ਕਰਵਾਇਆ ਸੀ। ਸੰਪੂਰਨ ਜਿੱਤ ਤਾਂ ਹੋਣੀ।
ਤੁਸੀਂ ਗੱਲ ਤੋਰੋ, ਪੂਰੀ ਗੱਲ ਤੋਰ ਲਓ,
ਹਨਾ। ਤੇ
ਜੈ ਭੀਮ,
ਮੈਂ ਤੁਹਾਨੂੰ ਫਿਰ ਬਾਕੀ ਗੱਲ
ਮੈਂ ਤਾਂ ਮੈਂ ਤਾਂ ਉਸ ਜਿੰਨੇ ਬੰਦਿਆਂ ਨੇ ਜਿਨ੍ਹਾਂ ਨੇ ਪਰਚਾ ਕਰਵਾਇਆ ਵਾ, ਤੇ ਮੈਂ ਤਾਂ ਉਹਨਾਂ ਦੀ ਗੱਲ ਕੀਤੀ ਆ।
ਜੈ ਭਾਰਤ, ਜੈ ਸੰਵਿਧਾਨ। ਲਾਈਵ ਵਿੱਚ ਜੁੜੇ ਸਾਰੇ ਵੀਰਾਂ ਦਾ ਧੰਨਵਾਦ ਤੇ ਲਾਈਵ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਪਹਿਲਾਂ ਵੀ ਜਦੋਂ ਲਾਈਵ ਹੋਏ ਸੀ ਵੀਰ ਵਿਸ਼ਵਦੀਪ ਦੇ ਘਰ ਦੇ ਵਿੱਚ, ਉਹ ਉਹ ਵੀਡੀਓ ਵੀ ਜਿਹੜੀ ਆ ਜ਼ਿਆਦਾ ਵੀਹ
ਤੇ ਦੂਜੀ ਗੱਲ ਇਹ ਆ ਵੀ ਜੇ ਉਹ ਮੈਂ ਵਿੱਚ ਇਹ ਵੀ ਕਿਹਾ ਵੀ ਜੇ ਉਹਦੇ ਕੋਲ ਪਿਸਤੌਲ ਹੈਗਾ ਵਾ, ਕੋਈ ਪ੍ਰੂਫ ਹੈਗਾ ਵਾ ਪਿਸਤੌਲ ਉਹਦੇ ਕੋਲ ਸੀਗਾ, ਤੇ ਫਿਰ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਮੇਰੀ ਗੱਲ ਤਾਂ ਸੁਣ ਭਰਾਵਾ,
ਹਜ਼ਾਰ ਤੋਂ ਜ਼ਿਆਦਾ ਲੋਕ ਦੇਖ ਚੁੱਕੇ ਆ, ਬੜਾ ਪਿਆਰ ਮਿਲਿਆ, ਬਹੁਤ ਫੋਨ ਆਏ
ਜੀ
ਇੱਕ ਤੂੰ ਇੱਕ ਪਿਸਤੌਲ ਨੂੰ ਰੋਣਾ ਨਾ, ਸਾਡੇ ਤਾਂ ਮੰਡੀਰ ਇੰਨੀ ਕੁ ਚਾਂਬਲੀ ਆ ਉੱਥੇ, ਮੈਨੂੰ ਪਤਾ ਨਹੀਂ ਤੁਹਾਡੇ ਕੋਲੇ ਕੀ ਪ੍ਰਾਪਰਟੀ ਹੋਣੀ ਹੈ ਜਾਂ ਨਹੀਂ,
ਆ ਪੂਰੇ ਪੰਜਾਬ 'ਚ ਦੀਪ ਦਸ਼ਾਨੰਦ ਨੂੰ। ਉਹਨਾਂ ਸਾਰੇ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਸ ਸੰਘਰਸ਼ ਵਿੱਚ ਸਾਥ ਦਿੱਤਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ।
ਜੀ।
ਪਰ ਇੱਕ ਤੈਨੂੰ ਮੈਂ ਇਹ ਦੱਸ ਦਿੰਦਾ ਵੀ ਬੰਦੇ ਕੋਲੇ ਪ੍ਰਾਪਰਟੀ ਵੀ ਨਾ।
ਸਾਡਾ ਏਕਾ ਜਿੰਦਾਬਾਦ।